ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਗੋਲ ਗੱਪੇ। ਇੱਕ ਕੱਪ ਮੈਂ ਸੂਜੀ ਦਾ ਲੈ ਲਿਆ। ਇਹ ਗੋਲ ਗੱਪੇ ਜੀ ਸਭ ਨੂੰ ਪਸੰਦ ਆਉਂਦੇ ਆ, ਬੱਚਿਆਂ ਨੂੰ, ਸਿਆਣਿਆਂ ਨੂੰ, ਸਭ ਨੂੰ ਪਸੰਦ ਆਉਂਦੇ ਆ ਗੋਲ ਗੱਪੇ। ਵਿੱਚ ਮੈਂ ਇੱਕ ਚਮਚ ਘਿਓ ਦਾ ਪਾ ਲਿਆ। ਇਹਨੂੰ ਆਪਾਂ ਮਲਾਂਗੇ ਜੀ ਚੰਗੇ ਤਰੀਕੇ ਨਾਲ। ਸੂਜੀ ਵਾਲੇ ਬਣਾਉਣੇ ਆ ਜੀ ਗੋਲ ਗੱਪੇ। ਸੂਜੀ ਪਤਲੀ ਹੋਵੇ, ਬਰੀਕ ਹੋਵੇ, ਮੋਟੀ ਹੋਵੇ, ਇਹਦੇ ਵਿੱਚ ਕੋਈ ਨਹੀਂ ਫਰਕ ਨਹੀਂ ਪੈਂਦਾ ਹੈਗਾ। ਇਹਨੂੰ ਆਪਾਂ ਘਿਓ ਦੇ ਵਿੱਚ ਮਲਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹਾ ਜਿਹਾ ਚੁਟਕੀ ਭਰ। ਕਈ ਪਾ ਲੈਂਦੇ ਆ ਨਮਕ, ਕਈ ਨਹੀਂ ਪਾਉਂਦੇ, ਬਟ ਮੈਂ ਤਾਂ ਇੱਕ ਚੁਟਕੀ ਪਾ ਲਈ। ਹੁਣ ਇਹ 'ਚ ਥੋੜ੍ਹਾ ਜਿਹਾ ਨਾ ਕੋਸਾ ਪਾਣੀ ਨਾਲ ਗੁੰਨਣਾ ਇਹ ਆਟਾ, ਠੰਡੇ ਨਾਲ ਨਹੀਂ ਗੁੰਨਣਾ, ਨਹੀਂ ਇਹ ਜੁੜੂਗੀ ਨਹੀਂ ਸੂਜੀ। ਕੋਸੇ ਪਾਣੀ ਨਾਲ ਗੁੰਨਣਾ, ਥੋੜ੍ਹਾ ਜਿਹਾ ਕੋਸਾ। ਫਿਰ ਇਹਨੂੰ ਪਟਕ ਪਟਕ, ਪਟਕਾ ਪਟਕਾ ਕੇ ਇਹਨੂੰ ਆਟੇ ਨੂੰ ਆਪਾਂ ਗੁੰਨਣਾ ਵਾ ਅਤੇ ਇਹਦੇ ਨਾਲ ਗੋਲ ਗੱਪੇ। ਇਹੀ ਬਸ ਇੱਕ ਆਪਸ਼ਨ ਆ ਕਿ ਆਪਾਂ ਇਹਨਾਂ ਨੂੰ ਆਟੇ ਨੂੰ ਇੱਦਾਂ ਪਟਕ ਪਟਕ, ਪਟਕਾ ਪਟਕਾ ਕੇ ਕਰਨਾ। ਹਾਂਜੀ, ਇਹਨੂੰ ਆਪਾਂ ਹੁਣ 15 ਤੋਂ 20 ਮਿੰਟ ਆਪਾਂ ਇਹਨੂੰ ਰੈਸਟ 'ਤੇ ਰੱਖਾਂਗੇ ਜੀ। ਇੱਧਰੋਂ ਆਪਾਂ ਲੈ ਲਿਆ ਪੁਦੀਨਾ, ਧਨੀਆ, ਮਿਰਚ ਅਤੇ ਅਦਰਕ ਦਾ ਪੀਸ ਛੋਟਾ ਜਿਹਾ। ਇਹਨੂੰ ਆਪਾਂ ਮਿਕਸੀ ਕਰ ਲਾਂਗੇ ਜੀ। ਇਹਦੀ ਆਪਾਂ ਪਹਿਲਾਂ ਪੁਦੀਨੇ ਧਨੀਏ ਦੀ ਚਟਣੀ ਬਣਾ ਕੇ ਇਹਦਾ ਮਸਾਲਾ ਬਣਾ। ਦੇਖੋ ਜੀ, ਹੁਣ ਆਪਾਂ ਪੀਸ ਲਿਆ ਸਾਰਾ ਕੁਛ, ਚਾਰੇ ਕੁਛ। ਨਮਕ, ਜੀਰਾ ਭੁੰਨਿਆ ਸੀ ਤਵੇ 'ਤੇ, ਉਹ ਮੈਂ ਕੁੱਟਿਆ, ਅੱਧਾ ਚਮਚ ਜੀਰੇ ਦਾ ਪਾ ਲਿਆ। ਚਾਟ ਮਸਾਲਾ ਇੱਕ ਚਮਚ। ਹੁਣ ਪਾਣੀ ਪਾਵਾਂਗੇ ਜੀ ਆਪਾਂ। ਪਾਣੀ ਪਾ ਕੇ ਸਾਰੇ ਮਟੀਰੀਅਲ ਨੂੰ ਆਪਾਂ ਘੋਲ ਲਿਆ। ਨਿੰਬੂ ਇੱਕ ਨਿਚੋੜ ਲਿਆ ਸੀ ਮੈਂ ਕੌਲੀ 'ਚ ਜੀ, ਹੁਣ ਨਿੰਬੂ ਵੀ ਪਾਤਾ ਆਪਾਂ ਨਿਚੋੜਿਆ ਹੋਇਆ। ਪਾਣੀ ਪੂੜੀ ਮਸਾਲਾ ਪਾਇਆ ਜੀ। ਹੁਣ ਮੈਂ ਇਹਦੇ ਵਿੱਚ ਆਪਾਂ ਹੁਣ ਬੂੰਦੀ ਪਾ ਦੇਵਾਂਗੇ।
ਹਾਂਜੀ, ਹੁਣ ਇੱਕ ਪਾਣੀ ਆਪਣਾ ਬਣ ਗਿਆ। ਥੋੜ੍ਹੀ ਜਿਹੀ ਇਹ 'ਚ ਸੁੰਢ ਪਾ ਲਵੇ। ਮਿਰਚ ਪਾਈ ਹੈ ਥੋੜ੍ਹੀ ਜਿਹੀ, ਕਿਉਂਕਿ ਹਰੀਆਂ ਮਿਰਚਾਂ ਵੀ ਪਾਈਆਂ ਸੀ ਆਪਾਂ ਨੇ ਪਹਿਲਾਂ। ਲਾਲ ਮਿਰਚ ਮੈਂ ਥੋੜ੍ਹੀ ਜਿਹੀ ਪਾਈ ਆ। ਦੇਖੋ ਜੀ, ਰੰਗ ਕਿੰਨਾ ਵਧੀਆ ਆਇਆ। ਠੀਕ ਹੈ ਜੀ, ਇੱਧਰੋਂ ਮੈਂ ਦੂਸਰਾ ਪਾਣੀ ਤਿਆਰ ਕਰਨ ਲੱਗਿਆ। ਇਮਲੀ ਮੈਂ ਭਿਗੋ ਲਈ ਸੀ, ਹੁਣ ਇਹਨੂੰ ਆਪਾਂ ਛਾਣ ਲਾਂਗੇ। ਛਾਣੀ ਰਾਹੀਂ ਛਾਣ ਲਵਾਂਗੇ ਜੀ ਆਪਾਂ ਇਮਲੀ ਨੂੰ। ਹਾਂਜੀ, ਛਾਣ ਲਈ ਜੀ, ਇਹ 'ਚ ਪਾਣੀ ਪਾ ਲਿਆ ਥੋੜ੍ਹਾ ਜਿਹਾ, ਨਮਕ, ਚਾਟ ਮਸਾਲਾ, ਸ਼ੱਕਰ ਪਾਉਂਗੇ ਜੀ ਆਪਾਂ। 2 ਚਮਚ ਸ਼ੱਕਰ ਦੇ ਪਾ ਲਏ। ਜਿਹੋ ਜਿਹਾ ਤੁਸੀਂ ਬਣਾਉਣਾ ਹੈ, ਜੇ ਜ਼ਿਆਦਾ ਤੁਸੀਂ ਸ਼ੱਕਰ ਵਾਲਾ ਬਣਾਉਣਾ ਤਾਂ ਤੁਸੀਂ ਹੋਰ ਵੀ ਸ਼ੱਕਰ ਪਾ ਸਕਦੇ ਹੋ। ਇਹ 'ਚ ਮੈਗੀ ਮਸਾਲਾ ਪਾਤਾ ਜੀ ਇੱਕ ਪੈਕੇਟ। ਹੁਣ ਜੀ ਆਟਾ ਆਪਣਾ ਤਿਆਰ ਹੋ ਗਿਆ, ਆਪਾਂ ਵੇਲਣੀਆਂ ਸ਼ੁਰੂ ਕਰਦੇ ਹਾਂ ਜੀ। ਇੱਕ ਢੱਕਣ ਦੀ ਮਦਦ ਨਾਲ ਆਪਾਂ ਉਹਨੂੰ ਰਾਊਂਡ ਕੱਢ ਸਕਦੇ ਹਾਂ। ਦੇਖੋ ਜੀ, ਬਣੇ, ਆਪਾਂ ਇਹਨਾਂ ਨੂੰ ਵੇਲ ਲਿਆ। ਪੂੜੀਆਂ ਦੀ ਤਰ੍ਹਾਂ ਛੋਟਾ ਬਰੀਕ ਜਿਹਾ ਪੇੜਾ ਲੈ ਕੇ ਵੇਲ ਲਿਆ ਜੀ ਆਪਾਂ। ਦੇਖੋ ਜੀ, ਛੋਟਾ ਜਿਹਾ ਪੇੜਾ ਲਿਆ ਮੈਂ। ਆਪਾਂ ਢੱਕਣ ਦੀ ਮਦਦ ਨਾਲ ਵੀ ਕੱਢ ਸਕਦੇ ਹਾਂ, ਵੇਲ ਵੀ ਸਕਦੇ ਹਾਂ ਇਹਨੂੰ। ਮੈਂ ਥੋੜ੍ਹੀਆਂ ਜਿਹੀਆਂ ਢੱਕਣ ਦੀ ਮਦਦ ਨਾਲ ਪੂੜੀਆਂ ਨੂੰ, ਗੋਲ ਗੱਪਿਆਂ ਨੂੰ ਕੱਢ ਲਿਆ ਸੀ ਅਤੇ ਕੁਛ ਮੈਂ ਵੇਲ ਲਈਆਂ। ਹੁਣ ਦੇਖੋ ਜੀ, ਦੇਖੋ ਕਿੰਨੀਆਂ ਫੁੱਲਦੀਆਂ। ਗੋਲ ਗੱਪੇ ਆਪਣੇ ਫੁੱਲਦੇ ਆ। ਲਓ ਜੀ, ਹਾਂਜੀ, ਗੋਲ ਗੱਪੇ ਬਣ ਕੇ ਤਿਆਰ ਆ ਜੀ ਸਾਡੇ, ਪਾਣੀ ਬਣ ਕੇ ਵੀ ਤਿਆਰ ਆ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।